ਸਾਰਾ ਸਮਾਨ ਪੈਕ ਕਰਨਾ ਆਪਦੇ ਆਪ 'ਚ ਇੱਕ ਬਹੁਤ ਵੱਡਾ ਟਾਸਕ ਹੁੰਦਾ ਹੈਗਾ। ਹਜੇ ਮੈਂ ਥੋੜਾ ਬਹੁਤ ਉੱਧਰ ਕਰਤਾ। ਤੇ ਇੱਕ ਆ ਇਹ ਸਲੀਪਿੰਗ ਬੈਗ ਹੈ ਮੇਰਾ, ਇਹ ਸਭ ਤੋਂ ਔਖਾ ਕੰਮ ਹੈ ਇਹਦਾ। ਇਹ ਮੈਂ ਨਿੱਕੇ ਜਿਹੇ ਬੈਗ 'ਚ ਫਿੱਟ ਕਰਨਾ ਹੁੰਦਾ ਇਹਨੂੰ। ਤੇ ਆਹ ਥਾਂ ਆਪਾਂ ਜਮਾਂ ਵਿਹਲਾ ਕਰਤਾ। ਹੁਣ ਚੱਲੇ ਹਾਂ ਕਿਚਨ ਵੱਲ, ਉੱਥੇ ਜਾ ਕੇ ਕੁਛ ਖਾਣ ਪੀਣ ਨੂੰ ਬਣਾ ਕੇ ਫਿਰ ਅਗਲੇ ਸਫ਼ਰ ਤੇ ਵਧਦੇ ਹਾਂ। ਤੇ ਹੁਣ ਸਾਰੇ ਜਣਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤਰੀਕ ਹੈਗੀ ਸੱਤ ਦਸੰਬਰ ਦੋ ਹਜ਼ਾਰ ਪੱਚੀ ਤੇ ਆਪਾਂ ਇਸ ਟਾਈਮ ਖੜੇ ਹਾਂ ਸੈਂਟ ਹੈਲਨ ਦੇ ਵਿੱਚ। ਮੈਂ ਉਹ ਕੈਂਪ ਗਰਾਊਂਡ ਆਪਣੀ ਖਾਲੀ ਕਰਾਇਆ ਸੀਗਾ, ਖਾਲੀ ਕਰਕੇ ਸਾਰਾ ਸਮਾਨ ਲੈ ਕੇ ਇੱਥੇ ਰੱਖਤਾ, ਜਿਹੜਾ ਖਾਣ ਪੀਣ ਵਾਲਾ ਤੇ ਲੈਪਟਾਪ ਤੇ ਮੈਂ ਹੁਣ ਕੰਮ ਕਰਨਾ ਹੈਗਾ। ਸਾਈਕਲ ਆਪਣਾ ਉਹ ਸਾਹਮਣੇ ਖੜਾ ਹੈਗਾ, ਇਹ ਚਾਰਜ ਹੈ ਤੇ ਬਾਕੀ ਮੈਂ ਕਿਹਾ ਚੱਲ ਇੱਥੇ ਚੁੱਲ੍ਹਾ ਹੈਗਾ ਤਾਂ ਇੱਥੋਂ ਦੀ ਵਰਤੋਂ ਕੀਤੀ ਜਾਵੇ। ਸੈਂਟ ਹੈਲਨ ਦੇ ਨਾਲ ਹੀ ਨਾ ਇੱਥੇ ਇੱਕ ਜਗ੍ਹਾ ਹੈਗੀ ਆ ਬੇ ਆਫ ਫਾਇਰਸ, ਉਹ ਇੱਕ ਬੀਚ ਹੈਗੀ ਹੈ। ਤੇ ਉੱਧਰ ਪਹਿਲਾਂ ਮੇਰਾ ਸੀਗਾ ਮਨ ਜਾਣ ਦਾ, ਪਰ ਜੇ ਮੈਂ ਉੱਧਰ ਗਿਆ ਫਿਰ ਮੇਰੇ ਤੋਂ ਅੱਗੇ ਨਹੀਂ ਜਾਇਆ ਜਾਣਾ, ਮੈਂ ਅੱਗੇ ਲੇਟ ਹੋ ਜਾਊਂਗਾ, ਕਿਉਂਕਿ ਜਿਹੜੀ ਆਪਣੀ ਵਾਪਸੀ ਦੀ ਕਰੂਜ਼ ਹੈਗੀ ਆ ਉਹ ਡੇਟ ਤੇ ਪਹੁੰਚਣਾ ਮੇਰਾ ਜ਼ਰੂਰੀ ਹੈਗਾ ਵਾਪਸ Devonport. ਤਾਂ ਕਰਕੇ ਮੈਂ ਬੇ ਆਫ ਫਾਇਰਸ ਨਹੀਂ ਜਾ ਰਿਹਾ, ਕਿਉਂਕਿ ਬੀਚਾਂ ਮੈਂ ਪੁਰਾਣੇ ਵਲੋਗਾਂ 'ਚ ਬਹੁਤ ਦਿਖਾ ਦਿੱਤੀਆਂ ਹੈਗੀਆਂ। ਵੈਸੇ ਵੀ ਅੱਜ ਡਰੋਨ ਹੈ ਨਹੀਂਗਾ ਆਪਣੇ ਕੋਲੇ, ਤਾਂ ਬੀਚ ਦਾ ਇੰਨਾ ਸੋਹਣਾ ਝਾਕਾ ਆਉਣਾ ਨਹੀਂਗਾ। ਤਾਂ ਹੁਣ ਆਪਾਂ ਆਪਦੇ ਅਗਲੇ ਸਫ਼ਰ ਵੱਲ ਵੱਧਦੇ ਹੈਗੇ ਆ। ਅੱਜ ਇੱਧਰ ਜਾਣਾ ਬਿਸ਼ਨੋ, ਬਿਸ਼ਨੋ ਕਰਕੇ ਪਿੰਡ ਹੈ ਇੱਕ, ਉੱਧਰਲੇ ਪਾਸੇ ਜਾਵਾਂਗੇ। ਪਰ ਉੱਥੋਂ ਤੱਕ ਜਾਣ ਲਈ ਬਹੁਤ ਪਹਾੜੀ ਰਸਤਾ ਹੈਗਾ, ਸਟੀਪ ਹਿੱਲਾਂ ਹੈਗੀਆਂ ਤੇ ਸਟੀਪ ਹਿੱਲਾਂ ਤੇ ਜੇ ਨਾ ਜਾਏਗਾ ਫਿਰ ਆਪਾਂ ਅੱਧੇ 'ਚ ਹੀ ਰੁਕਾਂਗੇ। ਤੇ ਇੱਥੋਂ ਦਾ ਆਸਾ ਪਾਸਾ ਆਏ ਆ, ਇਹ ਸਾਰਾ ਕਿਚਨ ਦਿੱਤਾ ਹੋਇਆ ਇਹਨਾਂ ਨੇ, ਬਹੁਤ ਵੱਡਾ ਸਾਰਾ ਕਿਚਨ ਹੈਗਾ, ਸੋਫੇ ਸੂਫੇ ਲੱਗੇ ਹੋਏ ਹੈਗੇ ਆ। ਇੱਧਰਲੇ ਪਾਸੇ ਲਾਇਬ੍ਰੇਰੀ ਛੋਟੀ ਜੀ, ਮਤਲਬ ਪੜ੍ਹਨ ਪੜ੍ਹਨ ਵਾਸਤੇ, ਬੈਠਣ ਵਾਸਤੇ, ਟੀਵੀ ਵੇਖਣ ਵਾਸਤੇ, ਇਹ ਹਿਸਾਬ ਦਾ ਬਣਾਇਆ ਹੋਇਆ। ਤੇ ਪਿਛਲੇ ਪਾਸੇ ਜੇਕਰ ਆਪਾਂ ਜਾ ਕੇ ਵੇਖੀਏ ਤੇ ਪਿਛਲੇ ਪਾਸੇ ਇੱਕ ਉਹ ਓਪਨ ਕਿਚਨ ਬਣਾਇਆ ਹੋਇਆ ਪਿੱਛੇ। ਇੱਧਰ ਟਾਇਲਟ ਲਾਂਡਰੀ ਹੈਗੀ ਆ ਤੇ ਆਹ ਹਿਸਾਬ ਤਾਂ ਇਹ ਸੇਮ ਉਹੀ ਆਪਣਾ ਪਾਰਕ ਹੈ। ਇੱਧਰ ਸਾਈਕਲ ਹੈ ਤੇ ਅੰਦਰ ਉਹ ਸਾਹਮਣੇ ਕੰਮ ਚੱਲੀ ਜਾਂਦਾ ਹੈਗਾ। ਤੇ ਸਮਾਂ ਇੱਥੇ ਹੋ ਗਿਆ ਪੌਣੇ ਬਾਰਾਂ ਦਾ, ਪੌਣੇ ਬਾਰਾਂ ਹੋ ਗਏ। ਮੈਂ ਅਜੇ ਤੱਕ ਇੱਥੇ ਹੀ ਹਾਂ, ਮੈਂ ਮਿਊਜ਼ਿਕ ਦਾ ਥੋੜ੍ਹਾ ਕੰਮ ਕਰੀ ਜਾਂਦਾ ਸੀਗਾ। ਤੇ ਆਪਣੇ ਕੱਲ੍ਹ ਦੋ ਗਾਣੇ ਰਿਲੀਜ਼ ਹੋਏ ਹੈਗੇ ਆ। ਇੱਕ ਗੁਲਸ਼ਨ ਹੈ ਬਾਈ ਜਲੌਂਗ ਤੋਂ, ਉਹਨਾਂ ਦਾ ਗਾਣਾ ਆਇਆ ਯਾਰ ਮੇਰੇ, ਮਿਊਜ਼ਿਕ ਆਪਣਾ ਹਰਿਆਣਵੀ ਗਾਣਾ, ਬਹੁਤ ਸੋਹਣਾ ਮਿਊਜ਼ਿਕ ਤਿਆਰ ਹੋਇਆ, ਜ਼ਰੂਰ ਦੇਖਿਓ ਜਾ ਕੇ। ਇੱਕ ਹੋਇਆ ਸੰਤਾਂ ਦੀ ਅੱਖ, ਸੂਰਮੇ ਦੀ ਅੱਖ, ਸੌਰੀ। ਇਹ ਬਾਈ ਦਵਿੰਦਰ ਰਾਓਕੇ, ਤੇ ਇਹਨਾਂ ਨਾਲ ਮੇਰੀ ਪਹਿਲੇ ਵੀ ਗਾਣੇ ਆਏ ਹੋਏ ਆ, ਤੇ ਪਹਿਲਾ ਗਾਣਾ ਉਹਨਾਂ ਦੇ ਆਪਦੇ ਚੈਨਲ ਤੋਂ ਹੈਗਾ। ਤੇ ਇਹ ਗਾਣਾ ਵੀ ਤੁਸੀਂ ਮੇਰੇ ਇੰਸਟਾ, ਦੋਨੇ ਗਾਣੇ ਮੇਰੇ ਇੰਸਟਾਗ੍ਰਾਮ ਤੇ ਪਏ ਆ, ਤੁਸੀਂ ਜਾ ਕੇ ਜ਼ਰੂਰ ਦੇਖਿਓ ਤੇ ਮੈਨੂੰ ਦੱਸਿਓ ਤੁਹਾਨੂੰ ਕਿਵੇਂ ਲੱਗੇ। ਤੇ ਹੁਣ ਬਾਕੀ ਇੱਕ ਦੋ ਹੋਰ ਗਾਣੇ ਸੀਗੇ, ਉਹ ਮੈਂ ਕੰਮ ਜਿੰਨਾ ਕੁ ਮੇਰੇ ਤੋਂ ਹੋਇਆ ਅੱਜ ਉਹਨਾਂ ਕੀਤਾ। ਤੇ ਹੁਣ ਆਪਾਂ ਅੱਜ ਅਗਲੇ ਸਫ਼ਰ ਵੱਲ ਜਾਣੇ। ਅੱਜ ਆਪਾਂ ਜਾਣਾ ਬਿਸ਼ਨੋ, ਬਿਸ਼ਨੋ ਕਰਕੇ ਪਿੰਡ ਹੈਗਾ ਉਧਰਲੇ ਪਾਸੇ। ਅੱਜ ਬਿਸ਼ਨੋ ਤੱਕ ਪਤਾ ਨਹੀਂ ਪਹੁੰਚਿਆ ਜਾਊਗਾ ਕਿ ਨਹੀਂ ਪਹੁੰਚਿਆ ਜਾਊਗਾ, ਦੇਖਦੇ ਹਾਂ ਜਾ ਕੇ, ਨਹੀਂ ਤਾਂ ਰਾਹ 'ਚ ਕੈਰਾਵਨ ਪਾਰਕ ਆਉਂਦਾ, ਉੱਥੇ ਆ ਕੇ ਸਟੇ ਕਰਾਂਗੇ। ਆਓ ਜੋ ਹਿਸਾਬ ਕਿਤਾਬ ਹੈਗਾ, ਅੱਖਾਂ 'ਚ ਪੂਰੀ ਤੇਜ਼ ਧੁੱਪ ਪਈ ਜਾਂਦੀ ਹੈ, ਤਾਂ ਹੀ ਅੱਖਾਂ ਜਮਾਂ ਬੰਦ ਹੋਈਆਂ ਪਈਆਂ। ਤੇ ਬਸ ਹੁਣ ਆਪਾਂ ਨਿਕਲਦੇ ਹਾਂ ਦਸ ਕੁ ਮਿੰਟ ਤੱਕ। ਉਹ ਜਿਹੜੀ ਅੱਜ ਦੀ ਵੀਡੀਓ ਨਾ, ਕੱਲ੍ਹ ਦੀ ਵੀਡੀਓ ਹੈ, ਉਹ ਅਪਲੋਡ ਕੀਤੀ ਹੈ। ਤੇ ਇੱਕ ਮੈਨੂੰ ਕਮੈਂਟ ਆਇਆ ਸੀਗਾ ਵੀ ਆਵਾਜ਼ ਨਹੀਂ ਆਉਂਦੀ ਸਹੀ। ਹਾਂਜੀ, ਹੁਣ ਆਵਾਜ਼ ਸਹੀ ਆਇਆ ਕਰੂਗੀ। ਮੈਨੂੰ ਪਤਾ ਨਹੀਂ ਹੁੰਦਾ, ਉਹ ਸੌਫਟਵੇਅਰ ਦੇ ਵਿੱਚ ਆਪਸ਼ਨ ਹੁੰਦੀ ਹੈ, ਉੱਥੋਂ ਆਵਾਜ਼ ਅਪ ਕਰਨੀ ਹੁੰਦੀ ਹੈਗੀ ਆ। ਤੇ ਮਾਈਕ ਮੇਰੇ ਕੋਲ ਹੈਗੇ D J I mic to, ਇਹ ਖਾਸੇ ਮਹਿੰਗੇ ਮਾਈਕ ਹੈਗੇ ਆ, ਪਰ ਮੈਂ ਕਈ ਵਾਰੀ ਲਾਉਣਾ, ਕਈ ਵਾਰੀ ਨਹੀਂ ਲਾਉਂਦਾ। ਤੇ ਹੁਣ ਤਾਂ ਮੈਂ ਕੋਸ਼ਿਸ਼ ਕਰਿਆ ਕਰੂੰਗਾ ਵੀ ਮੈਂ ਲਾ ਕੇ ਰੱਖਿਆ ਕਰਾਂ ਨਾਲ, ਤੇ ਉਹ ਸੌਫਟਵੇਅਰ ਦੇ ਵਿੱਚੋਂ ਆਵਾਜ਼ ਚੱਕ ਦਿਆ ਕਰਾਂ ਤਾਂ ਕਿ ਆਵਾਜ਼ ਸਹੀ ਆਇਆ ਕਰੇ। ਬਸ ਆਹੀ ਆ, ਜਿਹੜੀਆਂ ਵੀ ਕਮੀਆਂ ਹੁੰਦੀਆਂ ਮੈਨੂੰ ਦੱਸੀ ਚੱਲਿਆ ਕਰੋ, ਨਾਲ ਦੇ ਨਾਲ ਮੈਂ ਸਹੀ ਕਰੀ ਜਾਇਆ ਕਰੂੰਗਾ। ਤੇ ਸਵੇਰੇ ਮੈਂ ਸਾਢੇ ਪੰਜ ਵਜੇ ਦਾ ਉੱਠਿਆ ਸੀਗਾ, ਬਾਰਾਂ ਵੱਜ ਗਏ ਇੱਥੇ ਸੈਟਿੰਗ ਕਰਦੇ ਨੂੰ। ਬ੍ਰੇਕਫਾਸਟ ਵੀ ਕਰ ਲਿਆ, ਕੰਮ ਵੀ ਕਰ ਲਿਆ, ਸਾਰਾ ਕੁਝ ਗੁੱਡ ਟੂ ਗੋ ਹੈ। ਹੁਣ ਆਪਾਂ ਗੋ ਹੁੰਨੇ ਇੱਥੋਂ। ਐਨ ਕੜਕਵੀਂ ਧੁੱਪ ਚੜੀ ਪਈ ਆ ਉੱਤੇ, ਤੇ ਮੌਸਮ ਸੋਹਣਾ ਹੈਗਾ, ਧੁੱਪ ਨਿਕਲੀ ਸੀਗੀ, ਹੁਣ ਵਧੀਆ ਹੋ ਗਿਆ। ਤੇ ਚੱਲਦੇ ਹਾਂ ਹੁਣ ਆਪਾਂ ਇੱਥੋਂ ਅੱਗੇ ਵੱਲ ਨੂੰ। ਪੰਜਾਹ ਕਿਲੋਮੀਟਰ ਜਾਣਾ ਆਪਾਂ, ਸੱਤਰ ਕਿਲੋਮੀਟਰ ਹੈ, ਤੇ ਸਾਰੇ ਰਾਹ ਚੜ੍ਹਾਈ ਹੈ। ਤੇ ਇਹਨਾਂ ਦੀ ਰਿਸੈਪਸ਼ਨ ਹੈ। ਤੇ ਇਹਨਾਂ ਦਾ ਨਾ ਮੈਨੂੰ ਆਹ ਗਲਾਸ ਬਹੁਤ ਪਸੰਦ ਆਇਆ। ਇਹ ਛੋਟਾ ਗਲਾਸ ਪਲਾਸਟਿਕ ਦਾ ਤੇ ਹੌਲਾ ਵੀ ਬਹੁਤ ਹੈਗਾ ਇਹ। ਤੇ ਮੇਰੇ ਕੋਲ ਗਲਾਸ ਹੀ ਨਹੀਂ ਸੀ ਕੋਈ ਵੀ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਗਲਾਸ ਚਾਹੀਦਾ ਹੈਗਾ ਤੇ ਮੈਂ ਨਾਲ ਲੈ ਜਾ, ਮੈਂ ਤੁਹਾਨੂੰ ਪੈਸੇ ਪੇ ਕਰ ਦੇਣਾ ਜੇ ਚਾਹੀਦੇ ਤਾਂ। ਕਹਿੰਦੇ ਕੋਈ ਗੱਲ ਨਹੀਂ, ਤੂੰ ਗਲਾਸ ਲੈ ਜਾ, ਪੈਸਿਆਂ ਦੀ ਲੋੜ ਨਹੀਂ ਹੈਗੀ। ਬਸ ਇੰਨੀ ਗੱਲ ਸੀਗੀ, ਮੈਂ ਪੁੱਛਣਾ ਸੀ ਇਹਨਾਂ ਤੋਂ, ਨਹੀਂ ਤਾਂ ਮੈਂ ਵਾਪਸ ਰੱਖ ਕੇ ਆਉਣਾ ਸੀ ਇਹਨਾਂ। ਸੋ ਇਹ ਹੈਗਾ ਐਂਟਰੈਂਸ, ਤੇ ਆ ਇਹਨਾਂ ਦੀ ਸ਼ਿਪ ਖੜੀ ਹੈ। ਇੱਥੇ ਆਪਾਂ ਰਾਤ ਕੱਟੀ ਸੀ, ਬਿਗ ਫੋਰ ਸੈਂਟ ਹੈਲਨਸ। ਅੱਜ ਜਾਂਦੇ ਆ ਬਿਸ਼ਨੋ। ਗੁੱਡ। ਇਹਨੂੰ ਮੈਂ ਲੁਕੋ ਕੇ ਵੀ ਲਿਜਾ ਸਕਦਾ ਸੀਗਾ, ਪਰ ਨਹੀਂ, ਮੇਰੇ ਮਨ ਅੰਦਰੋਂ ਇਜਾਜ਼ਤ ਨਹੀਂ ਆਈ ਅੰਦਰੋਂ। ਇਹਨਾਂ ਨੇ ਕਿਹੜਾ ਪੁੱਛਣਾ ਸੀ, ਨਹੀਂ ਤਾਂ। ਇੱਧਰ ਨੂੰ ਮੁੜਦੇ ਸ਼ਹਿਰ ਰਹਿ ਜਾਂਦਾ, ਹੁਣ ਆਪਾਂ ਇੱਧਰ ਨੂੰ ਜਾਵਾਂਗੇ ਚੜ੍ਹਾਈ ਵੱਲ ਨੂੰ, ਤੇ ਚੱਲਦੇ ਆਪਾਂ ਹੁਣ ਇੱਥੋਂ। ਵਾਹਿਗੁਰੂ।
ਹੋ ਗਈ ਸ਼ੁਰੂ ਆਪਣੀ ਪੈਡਲਿੰਗ। ਹਜੇ ਸਫ਼ਰ ਸ਼ੁਰੂ ਹੀ ਹੋਇਆ ਤੇ ਚੜਾਈਆਂ ਸ਼ੁਰੂ ਹੋ ਗਈਆਂ। ਅੱਜ ਹਵਾ ਵੀ ਸਾਹਮਣੇ ਵਾਲੇ ਪਾਸੇ ਦੀ ਹੈਗੀ ਹੈ ਤੇ ਸਾਹਮਣੇ ਲਿਖਿਆ Saint Helen Mount Bike Trails. ਇਹੋ ਜਿਹੀਆਂ ਟ੍ਰੇਲਾਂ ਬਣੀਆਂ ਹੋਈਆਂ, ਤਾਂ ਹੀ ਕਰਕੇ ਇੱਥੇ ਸਾਈਕਲ ਦਾ ਰੁਝਾਨ ਵੱਧ ਹੈਗਾ। ਕਹਿੰਦੇ ਇੱਧਰ ਨੂੰ ਜਾਓ, ਪਰ ਆਪਾਂ ਸਿੱਧੇ ਜਾਣਾ ਹੈਗਾ। ਤੇ ਅੱਜ ਪਹਿਲੀ ਵਾਰੀ ਮੈਨੂੰ ਐਨਕਾਂ ਲਾਉਣੀਆਂ ਪਈਆਂ ਸਫ਼ਰ ਤੇ, ਕਿਉਂਕਿ ਧੁੱਪ ਬਾਹਰ ਬਹੁਤ ਜ਼ਿਆਦਾ ਹੈਗੀ ਆ, ਅੱਖਾਂ 'ਚ ਵੱਜਦੀ ਪਈ ਹੈਗੀ। ਇੱਧਰੋਂ ਆਈ ਜਾਂਦੇ ਆਪਾਂ। ਅੱਜ ਉਮੀਦ ਕਰਦਾ ਆਵਾਜ਼ ਵਧੀਆ ਆਊਗੀ। ਕੱਲ ਵਾਲੀ ਵੀਡੀਓ 'ਚ ਵਧੀਆ ਆਈ ਹੋਊਗੀ, ਤੇ ਜੇ ਨਹੀਂ ਆਈ ਹੋਊਗੀ ਤਾਂ ਮੈਨੂੰ ਜ਼ਰੂਰ ਦੱਸਿਓ ਪਲੀਜ਼। ਇੱਧਰੋਂ ਆਈ ਜਾਂਦੇ ਆਪਾਂ, ਇੱਧਰ ਨੂੰ ਜਾਈ ਜਾਂਦੇ ਆ ਤੇ ਆ ਸਾਹਮਣੇ ਸਮੁੰਦਰ ਆ ਗਿਆ। ਇਹਦਾ ਨਾਮ ਮੈਨੂੰ ਲੱਗਦਾ ਹੈਗਾ ਤਾਸਮਾਨ ਸੀ, ਤੇ ਜਾ ਕੇ ਇੱਕ ਵਾਰੀ ਵੇਖ ਹੀ ਆਉਨੇ ਆ ਕਿਆ ਹਿਸਾਬ ਕਿਤਾਬ ਹੈ ਇਸਦਾ। ਰੋਡ ਕੇ ਸਾਈਕਲ ਆ ਲਿਆ ਖੜਾਤਾ ਆਪਾਂ। ਵਾਹ, ਕੀ ਬਾਤ ਹੈ! It is beautiful, bro. ਕੀ ਬਾਤ ਹੈ ਬਈ। ਮਾੜਾ ਹੋਰ ਮੂਹਰ ਨੂੰ ਜਾਂਦੇ ਆ। ਰੇਤਾ ਹੀ ਬੜਾ ਸੋਹਣਾ ਇੱਥੋਂ ਦਾ ਯਾਰ। ਮੋਤੀ ਤਾਂ ਹੈ ਨਹੀਂ ਇਹ ਚ। ਯਾਰ ਆਹ ਬਹੁਤ ਸੋਹਣੀ ਬੀਚ ਹੈਗੀ ਆ। ਕਿਆ ਯਾਰ, ਕਿਆ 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 ਬੋਲਾਂ ਹੁਣ ਮੈਂ ਇਹਦੇ ਵਾਸਤੇ, ਕੀ ਬੋਲਾਂ, ਮੈਨੂੰ ਸਮਝ ਨਹੀਂ ਲੱਗਦੀ ਵੀ ਇਹ ਹੈ ਹੀ ਇੰਨਾ ਸੋਹਣਾ। ਤੇ ਤਸਮਾਨੀਆ ਦਾ ਸਮੁੰਦਰ ਆਪਾਂ ਨੂੰ ਕਹਿੰਦਾ, ਗੁਰਪ੍ਰੀਤ ਸਿੰਘ ਤੇਰਾ ਸਵਾਗਤ ਹੈ। ਭਾਵੇਂ ਆਪਾਂ ਥੱਲੇ ਵੇਖ ਲਈਏ ਤੇ ਭਾਵੇਂ ਆਪਾਂ ਉੱਪਰ ਵੇਖ ਲਈਏ, ਸਾਰਾ ਕੁਝ ਹੀ ਸੋਹਣਾ ਇੱਥੋਂ ਦਾ। ਜਿੱਥੇ ਇਨਸਾਨ ਨਹੀਂ ਹੈਗਾ, ਉੱਥੋਂ ਦੀ ਕੁਦਰਤ ਸੋਹਣੀ ਹੈ, ਤੇ ਇੱਥੇ ਇਨਸਾਨ ਘੱਟ ਵਸੋਂ ਚ ਆ, ਤਾਂ ਕਰਕੇ ਇਹ ਬਹੁਤ ਸੋਹਣਾ ਹੈਗਾ।
ਆਓ ਜਰਾ ਰੇਤਾ ਇੱਥੋਂ ਦਾ। ਚਲੋ ਚੱਲਦੇ ਹਾਂ ਆਪਾਂ ਉਹਦੇ ਸਫਰਾਂ ਵੱਲ। ਤੇ ਅੱਜ ਪਤਾ ਕੀ ਹੋਇਆ, ਜਦੋਂ ਮੈਂ ਤਾਂ ਸਾਰਾ ਸਮਾਨ ਲਈ ਜਾਂਦਾ ਸੀ ਨਾ, ਕੰਮ ਕਰਨ ਦੇ ਚੱਕਰਾਂ 'ਚ ਮੈਂ ਪਾਣੀ ਭਰਨਾ ਭੁੱਲ ਗਿਆ। ਇੱਕ ਮੈਂ ਸਵੇਰੇ ਸਵੇਰੇ ਪਾਣੀ ਦੀ ਬੋਤਲ ਰੱਖੀ ਸੀ ਆਪਣੇ ਸਰਾਣੇ ਭਰ ਕੇ, ਉਹ ਪਾਣੀ ਪਿਆ ਮੇਰੇ ਕੋਲੇ, ਵੱਡੀ ਬੋਤਲ ਖਾਲੀ ਹੈ। ਮੈਨੂੰ ਐ ਸੀਗਾ ਮੈਂ ਕਿਚਨ ਜਾ ਕੇ ਫਰੈਸ਼ ਭਰੂੰਗਾ, ਤੇ ਪਾਣੀ ਹੈ ਨਹੀਂਗਾ, ਪਰ ਆਪਾਂ ਨੂੰ ਰਾਹ 'ਚ ਮਿਲ ਜੂਗਾ ਮੈਨੂੰ ਲੱਗਦਾ, ਕਿਉਂਕਿ ਇਹ ਰਾਹ ਇਹ ਰਾਹ ਵਸੋਂ ਵਾਲਾ ਹੈਗਾ, ਮਿਲ ਜੂ ਆਪਾਂ ਨੂੰ। ਠੀਕ ਠਾਕ ਸਹੀ ਲੱਗਦੀਆਂ ਪਈਆਂ ਵੀਡੀਓ। ਤੇ ਮੈਂ ਚੈੱਕ ਕੀਤਾ ਦੋਨਾਂ 'ਚ ਪਾਣੀ ਹੈ ਨਹੀਂਗਾ। ਮੈਨੂੰ ਐ ਸੀ ਚੱਲ ਮੈਂ ਧੋ ਕੇ ਭਰ ਲੂੰਗਾ, ਤੇ ਭਰੀਆਂ ਹੈ ਨਹੀਂ ਬਾਅਦ 'ਚ। ਸਾਈਕਲਿੰਗ ਕਰਦੇ ਕਰਦੇ ਆਪਾਂ ਉਹਦੇ ਅਗਲੇ ਪਿੰਡ ਪਹੁੰਚ ਗਏ। ਇਹਦਾ ਨਾਮ ਹੈ ਬਿਓਮੋਰਿਸ। Welcome to ਬਿਓਮੋਰਿਸ। ਮੈਨੂੰ ਪਤਾ ਨਹੀਂ ਕਿ ਕਿਵੇਂ ਲਿਆ ਜਾਂਦਾ, ਪ੍ਰੋਨਾਂਸ ਕਿਵੇਂ ਕੀਤਾ ਜਾਂਦਾ ਹੈਗਾ। ਇੱਧਰ ਉਹੀ ਆਪਣਾ ਸਮੁੰਦਰ, ਤੇ ਇੱਧਰਲੇ ਪਾਸੇ ਲੋਕਾਂ ਦੇ ਘਰ ਬਣੇ ਹੋਏ ਆ, ਪਰ ਫਿਲਹਾਲ ਇੱਧਰ ਜੰਗਲ ਚੱਲੀ ਜਾਂਦਾ, ਉਹ ਜਿਵੇਂ ਅੱਗੇ ਬਣੇ ਹੋਏ ਆ। ਤੇ ਆਪਾਂ ਇੱਧਰੋਂ ਆਈ ਜਾਂਦੇ ਆ, ਇੱਧਰ ਨੂੰ ਜਾਈ ਜਾਂਦੇ ਆ। ਆ ਇੱਥੇ ਇੱਕ ਫਿਊਲ ਸਟੇਸ਼ਨ ਆਇਆ, ਇੱਥੋਂ ਪਾਣੀ ਲੈਣਾ ਤੇ ਬਸ ਫਿਰ ਆਪਾਂ ਅੱਗੇ ਵਧਾਂਗੇ। ਤੇ ਇੱਧਰ ਇਹਨਾਂ ਨੇ ਬਣਾ ਰੱਖਿਆ ਬਾਈ ਹੋਰੇ, ਇਹ ਸ਼ਾਇਦ ਆਦੀਵਾਸੀ ਇੱਥੋਂ ਦੇ ਦਿਖਾਏ ਹੋਏ ਆ। ਇੱਕ ਉਹ ਪੰਪ ਕੋਲੇ ਖੜਾ। ਤੇ ਇੱਕ ਹੋਰ ਚੀਜ਼, ਮੈਂ ਨਾ ਹੁਣੇ ਹੁਣੇ ਇੱਥੇ ਆ ਕੇ ਮੈਪ ਰੀਸੈਟ ਕੀਤਾ, ਕਿਉਂਕਿ ਮੈਂ ਇੱਥੇ ਹੀ ਆਉਣਾ ਸੀਗਾ। ਮੈਨੂੰ ਐਸੇ ਇੱਥੋਂ ਤੱਕ ਮੈਂ ਥੱਕ ਜਾਣਾ ਹੈਗਾ, ਇੱਥੋਂ ਤੱਕ ਆਇਆ ਨਹੀਂ ਜਾਣਾ। ਆਹ ਜਿਹੜਾ ਸਾਹਮਣੇ ਲਿਖਿਆ ਨਾ ਟੂਰਿਸਟ ਪਾਰਕ, ਇੱਥੋਂ ਤੱਕ ਆਉਣਾ ਸੀਗਾ ਮੈਂ, ਤੇ ਮੈਂ ਇਹਦਾ ਮੈਪ ਲਾ ਕੇ ਆਇਆ ਸੀ ਇੱਥੋਂ। ਫਿਰ ਮੈਂ ਮੈਪ ਬੰਦ ਕੀਤਾ ਕਿਉਂਕਿ ਮੈਂ ਥੱਕਿਆ ਹੀ ਨਹੀਂ ਅਜੇ ਤੱਕ ਨਾ। ਤੇ ਮੈਂ ਕਿਹਾ ਚੱਲ ਅਗਲਾ ਮੈਪ ਲਾਉਣੇ ਆ। ਤੇ ਉੱਥੇ ਮੈਪ ਜਦੋਂ ਲਾਇਆ, ਉਹ ਕਹਿੰਦੇ ਹੁਣ ਅਗਲਾ ਰਾਹ ਜਿਹੜਾ ਹੈਗਾ ਉਹ ਮੋਸਟਲੀ ਫਲੈਟ ਹੈ। ਤਾਂ ਇੱਕ ਚੰਗੀ ਗੱਲ ਹੈ, ਸ਼ਾਇਦ ਆਪਾਂ ਉੱਥੇ ਤੱਕ ਪਹੁੰਚ ਗਏ ਜਿੱਥੇ ਤੱਕ ਜਾਣਾ ਆਪਾਂ, ਕਿਉਂਕਿ ਹੁਣ ਪਹਾੜ ਬੰਦ ਹੋ ਗਏ। ਬਸ ਕਹਿੰਦੇ ਇਸ ਤੋਂ ਅੱਗੇ ਪਹਾੜ ਹੈ ਨਹੀਂਗੇ। ਜਿਹੜੇ ਪਿੰਡ ਤੋਂ ਜਾਣਾ ਉਸ ਤੋਂ ਅੱਗੇ ਆਪਾਂ ਹਜੇ ਵੇਖਿਆ ਨਹੀਂਗਾ ਕੀ ਹਿਸਾਬ ਕਿਤਾਬ ਹੈ, ਪਰ ਉੱਥੋਂ ਤੱਕ ਹਜੇ ਪਹਾੜ ਹੈ ਨਹੀਂਗੇ। ਸੋ ਇੱਥੇ ਆਪਾਂ ਰਹਿਣਾ ਸੀਗਾ ਜੇ ਥੱਕ ਜਾਂਦੇ ਤਾਂ, ਪਰ ਹਜੇ ਤੱਕ ਆਪਾਂ ਥੱਕੇ ਨਹੀਂਗੇ, ਆਪਾਂ ਅੱਗੇ ਜਾਵਾਂਗੇ। ਤੇ ਇੱਥੋਂ ਆਪਾਂ ਉਹ ਲੈਣਾ ਪਾਣੀ, ਫਿਰ ਚੱਲਦੇ ਹਾਂ ਅੱਗੇ ਨੂੰ। ਆਹ ਲੈ ਲਈਆਂ ਦੋ, ਪਰ ਇਹ ਸਪਾਰਕਲਿੰਗ ਵਾਟਰ ਹੈਗਾ, ਨਾਰਮਲ ਪਾਣੀ ਨਹੀਂ, ਪਰ ਲਾਈਟਲੀ ਸਪਾਰਕਿੰਗ ਹੈ। ਪਾਣੀ ਨਾ ਇੱਥੇ ਬਹੁਤ ਮਹਿੰਗਾ ਹੈਗਾ। ਆਸਟ੍ਰੇਲੀਆ ਲਾ ਲਓ, ਤਸਮਾਨੀਆ ਤਾਂ ਹੋਊਗਾ ਹੀ ਹੋਊਗਾ, ਆਸਟ੍ਰੇਲੀਆ ਵੀ ਬਹੁਤ ਮਹਿੰਗਾ ਹੈਗਾ। ਚਾਰ ਚਾਰ ਪੰਜ ਪੰਜ ਡਾਲਰ ਦੀ ਇੱਕ ਬੋਤਲ ਹੈ, ਉਹ ਵੀ ਨਿੱਕੀ ਜੀ। ਤੇ ਜਿਹੜਾ ਆਹ ਨਜ਼ਾਰਾ ਨਾ, ਇਹ ਕਹਿੰਦਾ ਤੂੰ ਰੁਕ ਜਾ, ਖੜ ਜਾ ਇੱਕ ਵਾਰੀ, ਪਹਿਲਾਂ ਮੈਨੂੰ ਵੇਖ ਕੇ ਜਾ। ਮੈਂ ਆਹ ਪੁਲ ਤੇ ਜਾਈ ਜਾਂਦਾ ਸੀਗਾ ਤੇ ਆ ਬੜਾ ਸੋਹਣਾ ਇੱਕ ਸਮੁੰਦਰ ਆਇਆ, ਉਹ ਵਾਈਟ ਬੀਚ ਕਿੰਨੀ ਸੋਹਣੀ ਲੱਗਦੀ ਪਈ ਆ ਉੱਧਰ।
ਤੇ ਹਵਾ ਆਪਣੇ ਪੱਖ ਦੀ ਆ, ਇੱਧਰ ਨੂੰ ਜਾਣਾ, ਮੋਸਟਲੀ ਫਲੈਟ ਹੈ। ਬਾਕੀ ਰਾਹ ਵੇਖਦੇ ਆ ਕੀ ਬਣਦਾ ਕੀ ਨਹੀਂ ਬਣਦਾ। ਫਿਲਹਾਲ ਲਈ ਗੁੱਡ ਟੂ ਗੋ ਹੈ ਕੰਮ ਸਾਰਾ। ਇੱਧਰ ਪਿੰਡ ਰਹਿ ਗਿਆ, ਤਾਂ ਪਿੰਡ 'ਚ ਵੀ ਮਾੜਾ ਮੋਟਾ ਨਹਿਰ 'ਚ ਜਾਈ ਜਾਂਦੀ ਹੈ ਸਮੁੰਦਰ ਦੀ। ਹੁਣ ਐ ਨਹੀਂ ਪਤਾ ਇਹ ਨਹਿਰ ਸਮੁੰਦਰ ਦੇ ਵਿੱਚ ਆਈ ਨਾ ਕਿ ਸਮੁੰਦਰ ਨਹਿਰ ਵਿੱਚ ਆਈ ਜਾਂਦਾ ਜਾਂ ਜੋ ਵੀ ਹੈ ਆਈ ਹੈ। ਤੇ ਬੱਦਲਵਾਈ ਹੋਈ ਪਈ ਆ, ਬੱਦਲ ਵੀ ਸੋਹਣੇ ਲੱਗੀ ਜਾਂਦੇ ਆ ਤੇ ਠੰਡਾ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈਗੀ ਆ। ਸਾਰਾ ਕੁਝ ਕੰਮ ਲੋਟ ਹੈ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਵੇਖ ਕੇ ਅੱਗੇ ਵਧਦੇ ਆ। ਪਾਣੀ ਬਹੁਤ ਸਾਫ਼ ਹੈ ਇੱਥੋਂ ਦਾ। ਤੇ ਇਧਰੋਂ ਆਪਾਂ ਆਈ ਜਾਂਦੇ ਆ, ਆਹ ਸਾਹਮਣੇ ਰਾਹ ਜਿਹੜਾ ਹੈਗਾ ਹੋਬਰਟ ਚੱਲਿਆ ਜਿੱਧਰ ਆਪਾਂ ਜਾਣਾ, ਪਰ ਆਪਾਂ ਇਧਰੋਂ ਦੀ ਨਹੀਂ ਜਾਣਾ, ਆਪਾਂ ਜਾਵਾਂਗੇ ਆਹ ਰਾਹ, ਆਹ ਬਿਸ਼ਨੋ ਹੋ ਕੇ, B I C H E N O, ਇਹ ਪੰਜਾਹ ਕਿਲੋਮੀਟਰ ਰਹਿ ਗਿਆ, ਇੱਧਰ ਨਹੀਂ ਜਾਵਾਂਗੇ। ਜੇਕਰ ਬਿਸ਼ਨੋ ਪਹੁੰਚਿਆ ਗਿਆ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਤਾਂ ਕਿਤੇ ਹੋਰ ਰੁਕਾਂਗੇ ਰਾਹ ਦੇ ਵਿੱਚ। ਹਜੇ ਮੈਂ ਟਿਕਾਣਾ ਫਾਈਨਲ ਨਹੀਂ ਕੀਤਾ ਕਿੱਥੇ ਰੁਕਣਾ ਹੈਗਾ। ਉਹ ਥੱਲੇ ਜਾ ਕੇ ਕੇਲੇ ਖਾਧੇ ਜਾਣਗੇ। ਇੱਧਰੋਂ ਆਈ ਜਾਂਦੇ ਆ ਤੇ ਆ ਰਹਿ ਗਿਆ ਆਪਣਾ ਸੰਤਾਲੀ ਕਿਲੋਮੀਟਰ। ਤੇ ਸਾਹਮਣੇ ਖੜੀਆਂ ਭੇਡਾਂ ਤੇ ਬਹੁਤ ਸ਼ਾਨਦਾਰ ਪਹਾੜ, ਤੇ ਇੱਧਰ ਨੂੰ ਆਪਾਂ ਚੱਲੇ ਆ। ਜਦੋਂ ਮੈਂ ਇੱਧਰੋਂ ਆਈ ਜਾਂਦਾ ਸੀ ਨਾ ਤਾਂ ਮੂਹਰਲੀ ਹਵਾ ਹੋ ਗਈ ਸੀਗੀ, ਤੇ ਹੁਣ ਇਹ ਫਿਰ ਕੱਟ ਲੱਗ ਕੇ ਇੱਧਰ ਨੂੰ ਹੋ ਗਿਆ। ਤੇ ਹੁਣ ਆਪਣੀ ਕ੍ਰਾਸ ਵਿੰਡ ਆਏ ਕਰਕੇ, ਤੇ ਸ਼ਾਇਦ ਕ੍ਰਾਸ ਵਿੰਡ ਆਪਾਂ ਨੂੰ ਹੈਲਪ ਕਰੂਗੀ ਜੇ ਰੋਡ ਅੱਗੇ ਜਾ ਕੇ ਐ ਨੂੰ ਮੁੜ ਗਿਆ ਤਾਂ। ਤੇ ਬਹੁਤ ਸਾਰੀਆਂ ਭੇਡਾਂ ਐ, ਖਾਸੀਆਂ ਹੀ ਬੈਠੀਆਂ ਇੱਥੇ। ਤੇ ਇੱਧਰਲੇ ਪਾਸੇ ਵੀ ਭੇਡਾਂ ਹੈਗੀਆਂ। ਤੇ ਇੱਕ ਰੋਡ ਆ ਚੱਲੇ ਇੱਧਰ ਨੂੰ। Good, it's very very good. ਇੱਧਰੋਂ ਆਉਂਦੇ ਆਉਂਦੇ ਨਾ ਇੱਧਰ ਨੂੰ ਚੱਲੇ ਸੀਗੇ ਤੇ ਆ ਠਾਠਾ ਮਾਰਦੇ ਸਮੁੰਦਰ ਨੇ ਬ੍ਰੇਕਾਂ ਲਵਾਤੀਆਂ ਆਪਣੀਆਂ। ਵਧੀਆ ਸਪੀਡ ਫੜੀ ਸੀਗੀ, ਪਰ ਇਹ ਕਹਿੰਦਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ, ਖੜ ਜਾ ਕਰ, ਵੇਖ ਕੇ ਜਾ ਕਹਿੰਦਾ। ਤੇ ਸੋਹਣਾ ਹੀ ਬਹੁਤ ਆ। ਉਹਦੀ ਕਰਵ ਜੀ ਜਿਹੜੀ ਹੈ ਨਾ, ਕਰਵ ਜਿੱਥੇ ਸਮੁੰਦਰ ਤੇ ਅਸਮਾਨ ਨਾਲ ਜੁੜਦਾ, ਕਿਆ ਕਲੀਨ, ਬਹੁਤ ਵਧੀਆ, ਗੁੱਡ। ਇੱਧਰ ਮੱਛੀਆਂ ਫੜੀ ਜਾਂਦੇ ਆ, ਫੜੀ ਜਾਂਦੇ ਬਾਈ ਹੋਰੇ, ਤੇ ਚਿੱਟੀਆਂ ਇਹਦੀਆਂ ਬੀਚਾਂ ਹੈਗੀਆਂ, ਬਹੁਤ ਵਧੀਆ, ਗੁੱਡ। ਤੇ ਇੱਕ ਆ ਬੋਰਡ ਆਇਆ ਰਾਹ ਜਾਂਦੇ ਹੋਏ, ਇੱਥੇ ਲਿਖਿਆ ਹੋਇਆ ਲਿਟਲ ਬੀਚ ਕੰਪਨੀ ਗਲੈਂਪਿੰਗ। ਤੇ ਗਲੈਂਪਿੰਗ ਦਾ ਮੈਨੂੰ ਵੀ ਨਹੀਂ ਪਤਾ ਸੀਗਾ, ਤੇ ਮੈਨੂੰ ਲੱਗਦਾ ਸ਼ਾਇਦ ਵੀਡੀਓ ਵੇਖਣ ਵਾਲੇ ਚ ਕੁਛ ਨੂੰ ਪਤਾ ਹੋਵੇ, ਜੇ ਚਲੋ ਨਹੀਂ ਵੀ ਪਤਾ ਤਾਂ ਮੈਂ ਦੱਸ ਦੇਣਾ ਥੋੜਾ ਜਿਹਾ। ਇੱਕ ਹੁੰਦੀ ਹੈ, ਇੱਕ ਹੁੰਦਾ ਹੋਟਲ, ਇੱਕ ਹੁੰਦਾ ਮੋਟਲ, ਠੀਕ ਹੈ ਜੀ, ਇਹ ਤਾਂ ਪਤਾ ਹੀ ਹੋਊਗਾ ਸਾਰਿਆਂ ਨੂੰ।
ਇੱਕ ਹੁੰਦੀ ਹੈ ਕੈਂਪਿੰਗ, ਇੱਕ ਹੁੰਦੀ ਹੈ ਗਲੈਂਪਿੰਗ। ਕੈਂਪਿੰਗ ਦੇ ਵਿੱਚ ਤੁਸੀਂ ਉਹਦਾ ਟੈਂਟ, ਸਾਰਾ ਸੰਦ ਪੈੜਾ ਤੁਸੀਂ ਆਪਦਾ ਨਾਲ ਲੈ ਕੇ ਜਾਂਦੇ ਹੋ, ਤੇ ਗਲੈਂਪਿੰਗ ਦੇ ਵਿੱਚ ਕੀ ਹੁੰਦਾ, ਉਹਨਾਂ ਨੇ ਤੁਹਾਨੂੰ ਬਣੇ ਬਣਾਏ ਟੈਂਟ ਲਾ ਕੇ ਹੀ ਦੇਣੇ ਆ। ਮਤਲਬ ਤੁਸੀਂ ਕਰਨੀ ਕੈਂਪਿੰਗ ਹੈ, ਪਰ ਤੁਸੀਂ ਲੈ ਕੇ ਕੁਝ ਨਹੀਂ ਜਾਣਾ, ਸਾਰਾ ਕੁਝ ਉਹਨਾਂ ਦੇ ਹੋਊਗਾ। ਪੂਰਾ ਪੂਰਾ ਟੈਂਟ ਬਣਿਆ ਹੁੰਦਾ, ਸੋਹਣਾ ਟੈਂਟ ਹੁੰਦਾ, ਵੱਡਾ ਟੈਂਟ ਹੁੰਦਾ ਫੈਮਿਲੀ ਵਾਸਤੇ, ਤੇ ਅੰਦਰ ਸਾਰਾ ਸਮਾਨ ਸਮੂਨ ਵੀ ਲੱਗਿਆ ਹੁੰਦਾ ਹੈ। ਲਿਟਲ ਬੀਚ ਕੰਪਨੀ ਗਲੈਂਪਿੰਗ, ਤੇ ਗਲੈਂਪਿੰਗ ਦੇ ਇੱਧਰਲੇ ਪਾਸੇ ਸਮੁੰਦਰ ਹੈ ਤੇ ਸਮੁੰਦਰ ਦੇ ਉੱਪਰ ਹੀ ਕਰਾਉਂਦੇ ਹੋਣਗੇ ਸ਼ਾਇਦ। ਹਾਂ, ਕਿਸੇ ਦੇ ਘਰ ਆ ਥੋੜੇ ਬਹੁਤ। ਇਧਰੋਂ ਆਪਾਂ ਆਈ ਜਾਂਦੇ ਚੜਾਈਆਂ ਚੜ੍ਹਦੇ ਹੋਏ, ਆ ਹੁਣ ਅੱਗੇ ਤਰਾਈ ਆ। ਤੇ ਸਾਈਕਲ ਆਪਣਾ ਰਹਿ ਗਿਆ ਪੈਂਤੀ ਕਿਲੋਮੀਟਰ ਦਾ ਦੂਜੇ ਨੰਬਰ ਤੇ, ਤੇ ਤੀਜੇ ਨੰਬਰ ਤੇ ਤਾਂ ਬਸ ਖਤਮ ਹੀ ਇਹਦਾ ਕੰਮ, ਤੇਈ ਕਿਲੋਮੀਟਰ। ਬਸ ਆਪਣੀ ਪੈਂਤੀ ਕਿਲੋਮੀਟਰ ਅੱਗੇ ਰਹਿ ਗਈ ਜਿੱਥੇ ਆਪਾਂ ਜਾਣਾ। ਤੇ ਹਜੇ ਤੱਕ ਮੈਂ ਬੁਕਿੰਗ ਕਰਾਈ ਨਹੀਂ ਗੀ। ਮੈਂ ਵੀਹ ਕਿਲੋਮੀਟਰ ਹੋਰ ਜਾ ਕੇ ਅੱਗੇ ਵੇਖਦਾ, ਬੁਕਿੰਗ ਉੱਥੋਂ ਦੀ ਕਰਾਉਂਗਾ ਜਾਂ ਰਾਹ 'ਚ ਕਿਤੇ ਰੁਕੂੰਗਾ, ਕਿਉਂਕਿ ਪਤਾ ਨਹੀਂ ਅਜੇ ਤੱਕ। ਬਾਕੀ ਧੁੱਪ ਆ ਜਾਂਦੀ ਹੈ, ਧੁੱਪ ਚਲੀ ਜਾਂਦੀ ਹੈ। ਮਿਲਦੇ ਹਾਂ ਆਪਾਂ ਅਗਲੇ ਰਾਹ 'ਚ। ਸੋਹਣਾ ਸਫ਼ਰ ਚੱਲੀ ਜਾਂਦਾ। ਮੈਂ ਤਾਂ ਖੜਾ ਖੜਾ ਕੈਰਾਵਨ ਪਾਰਕ ਦੀ ਬੁਕਿੰਗ ਕਰੀ ਜਾਂਦਾ ਸੀਗਾ, ਤੇ ਮੈਂ ਕਿਹਾ ਚੱਲ ਤੁਹਾਨੂੰ ਵੀ ਥੋੜਾ ਦਿਖਾ ਦੇਵਾਂ ਆਹ ਪਿਛਲੇ ਪਾਸੇ ਦਾ ਵਿਊ, ਕਿੰਨਾ ਸੋਹਣਾ ਸਮੁੰਦਰ ਹੈ। ਅੱਸੀ ਪਚਾਸੀ ਡਿਗਰੀ ਬਣਦਾ ਹੋਊਗਾ ਤੇ ਬਹੁਤ ਸੋਹਣਾ ਹੈਗਾ। ਉਹ ਸਾਹਮਣੇ ਪਹਾੜ ਹੈ ਜਿੱਧਰ ਨੂੰ ਆਪਾਂ ਜਾਣਾ। ਤੇ ਹਾਂ ਸੱਚ, ਉਹਨਾਂ ਨੇ ਫੋਨ ਨਹੀਂ ਚੱਕਿਆ, ਵੈਬਸਾਈਟ ਦੇ ਉੱਪਰ ਵੀ ਉਹਨਾਂ ਦਾ ਕੋਈ ਕੰਟੈਕਟ ਬੁਕਿੰਗ ਹੋ ਨਹੀਂ ਰਹੀ। ਤੇ ਵੇਖਦੇ ਹਾਂ ਜੇ ਉਹਨਾਂ ਦੀ ਕਾਲ ਬੈਕ ਆਉਂਦੀ ਹੈ, ਫਿਰ ਆਪਾਂ ਉੱਥੇ ਬੁੱਕ ਕਰਾ ਲਾਂਗੇ ਬਿਸ਼ਨੋ। ਇੱਥੇ ਜਾਣਾ ਆਪਾਂ ਬਿਸ਼ਨੋ ਬਿਸ਼ਨੋ। ਤੇ ਇੱਕ ਇੱਧਰ ਕਹਿੰਦੇ ਸੈਂਟ ਮੈਰੀ ਵਿੱਚ ਵੀ ਰਹਿਣ ਦਾ ਇੰਤਜ਼ਾਮ ਹੈਗਾ, ਪਰ ਉੱਧਰ ਹੋਟਲ ਹੈ। ਜਿੱਥੇ ਆਪਾਂ ਜਾਣਾ ਉਹ ਬਿਸ਼ਨੋ ਹੀ ਹੈ। ਤੇ ਆਲਾ ਦੁਆਲਾ ਹੋ ਜਾ ਹੁਣ ਇੱਥੇ ਹਵਾ ਫਿਲਹਾਲ ਆਪਣੇ ਵਾਲੇ ਪਾਸੇ ਹੈ, ਜਿੱਧਰ ਨੂੰ ਆਪਾਂ ਚੱਲੇ ਨਾ ਉੱਧਰ ਨੂੰ ਹਵਾ ਚੱਲੀ ਹੈ, ਜਿਹੜਾ ਕਿ ਚੰਗੀ ਗੱਲ ਹੈ। ਇੱਧਰ ਗਾਵਾਂ ਚਰੀ ਜਾਂਦੀਆਂ ਤੇ ਸਾਹਮਣੇ ਸਮੁੰਦਰ ਹੈ। ਹੁਣ ਢਲਾਣ ਹੈ ਇੱਥੇ। ਤੇ ਜਿਹੜਾ ਕੈਂਪ ਗਰਾਊਂਡ ਵਾਲੇ ਨਾ, ਕੈਂਪ ਗਰਾਊਂਡ ਵਾਲੇ ਨੂੰ ਮੈਂ ਫੋਨ ਲਾਇਆ ਦੋ ਤਿੰਨ ਵਾਰੀ, ਉਹ ਫੋਨ ਨਹੀਂ ਚੱਕਦੇ ਪਏ। ਪਹਿਲਾਂ ਉਹਨਾਂ ਨੇ ਇੱਕ ਵਾਰੀ ਫੋਨ ਚੱਕ ਲਿਆ ਸੀਗਾ, ਹੁਣ ਉਹ ਫੋਨ ਨਹੀਂ ਚੱਕਦੇ ਪਏ। ਤੇ ਜਾ ਕੇ ਵੇਖਦੇ ਕੀ ਬਣਦਾ ਕੀ ਨਹੀਂ ਬਣਦਾ। ਐਂ ਵੀ ਹੋ ਜਾਂਦਾ ਹੁੰਦਾ ਕਦੇ ਕਦੇ। ਤੇ ਹੁਣ ਇੱਥੇ ਖੜੇ ਖੜੇ ਨੇ ਮੈਂ ਕੈਰਾਵਨ ਪਾਰਕ ਬੁੱਕ ਕਰਾਤਾ। ਉਹ ਕਹਿੰਦੀ ਕੋਈ ਗੱਲ ਨਹੀਂ ਤੂੰ ਆ ਜਾ ਤੇ ਆ ਕੇ ਸਵੇਰੇ ਪੇ ਕਰਦੀ, ਕਿਉਂਕਿ ਮੈਂ ਘਰੇ ਚਲੀ ਜਾਊਂਗੀ ਸਾਢੇ ਪੰਜ ਵਜੇ ਤੇ ਆਪਾਂ ਉੱਥੇ ਪਹੁੰਚਾਂਗੇ ਛੇ ਵਜੇ। ਤੇ ਉਹਨੇ ਪਹਿਲਾਂ ਮੇਰਾ ਤਿੰਨ ਚਾਰ ਵਾਰੀ ਫੋਨ ਨਹੀਂ ਚੱਕਿਆ, ਤੇ ਮੈਨੂੰ ਐਂ ਸੀਗਾ ਵੀ ਸ਼ਾਇਦ ਉਹ ਨਾ ਚੱਕੇ ਜਾਂ ਬੁੱਕ ਹੋ ਗਈ ਹੋਵੇ, ਫੁੱਲ ਹੋ ਗਈ ਹੋਵੇ ਨਾ, ਸਾਰੀਆਂ ਥਾਵਾਂ ਭਰ ਗਈਆਂ ਹੁਣ। ਪਰ ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਥਾਂ ਮਿਲ ਗਈ ਆ। ਤੇ ਹੁਣ ਆਪਾਂ ਚੱਲੇ ਆ ਬਿਸ਼ਨੋ ਵੱਲ। ਆਹ ਰਾਹ ਤੋਂ ਆਪਾਂ ਆਏ ਆ ਤੇ ਇੱਧਰ ਨੂੰ ਆਪਾਂ ਚੱਲੇ ਆ। ਫਿਲਹਾਲ ਹੁਣ ਢਲਾਣ ਆ। ਮੈਂ ਮੈਂ ਨਾ ਜਦੋਂ ਚੜ੍ਹਾਈ ਚੜ੍ਹ ਕੇ ਫਿਰ ਰੁਕ ਲੈਂਦਾ, ਨਾਲੇ ਸਾਹ ਆ ਜਾਂਦਾ ਹੁੰਦਾ ਤੇ ਨਾਲੇ ਮੈਨੂੰ ਪਤਾ ਲੱਗ ਜਾਂਦਾ ਮੈਂ ਕਰਨਾ ਕੀ ਅੱਗੇ, ਬੁਕਿੰਗ ਬਾਕਿੰਗ ਕਰਨੀ ਹੈ ਜਾਂ ਕੁਝ ਹੋਰ ਇਦਾਂ ਹੁੰਦਾ। ਪਾਣੀ ਪੂਣੀ ਪੀਣਾ ਹੁੰਦਾ, ਉੱਤਰ ਕੇ ਨਹੀਂ ਪਾਣੀ ਪੀਣਾ, ਉੱਤਰ ਕੇ ਤਾਂ ਆਪਾਂ ਬਸ ਖਿੱਚੀ ਜਾਂਦੇ ਨੇ ਕੰਮ। ਸੋ ਪੱਚੀ ਕਿਲੋਮੀਟਰ ਰਹਿ ਗਿਆ, ਮਿਲਦੇ ਆ ਆਫਟਰ ਪੱਚੀ ਕਿਲੋਮੀਟਰ।
ਇੱਧਰ ਮੁੜ ਕੇ ਦੇਖਦੇ ਹਾਂ ਆਪਾਂ, ਇੱਕ ਬਹੁਤ ਪੁਰਾਣਾ ਜਿਹਾ ਘਰ ਹੈ ਜਿਹੜਾ ਸਮੁੰਦਰ ਦੇ ਕੰਢੇ ਬਣਿਆ ਹੋਇਆ ਸੀਗਾ। ਕਿਸੇ ਟਾਈਮ ਇੱਥੇ ਰੌਣਕਾਂ ਲੱਗਦੀਆਂ ਹੋਣਗੀਆਂ, ਪਰ ਅੱਜ ਕੱਲ੍ਹ ਇਹ ਜਮਾਂ ਸੁੰਨਾ ਪਿਆ ਹੈਗਾ। ਰਾਹ ਇਹਦਾ ਬੰਦ ਕੀਤਾ ਹੋਇਆ ਅੰਦਰ ਜਾਣ ਨੂੰ। ਤੇ ਜੇ ਦੂਜੇ ਪਾਸੇ ਵੇਖੀਏ, ਇਸ ਘਰ ਦੇ ਸਾਹਮਣੇ ਇੱਕ ਸ਼ਾਨਦਾਰ ਪਹਾੜ ਹੈ, ਵੈਲੀ ਪੂਰੀ ਪੂਰੀ। ਇਸ ਘਰ ਤੋਂ ਨਾਲੇ ਤਾਂ ਸਮੁੰਦਰ ਦੀਂਦਾ ਸੀਗਾ ਤੇ ਨਾਲੇ ਪਹਾੜ ਦੀਂਦੇ ਸੀਗੇ, ਪਰ ਫਿਲਹਾਲ ਇੱਥੇ ਰੌਣਕ ਨਹੀਂ ਹੈਗੀ ਜਮਾਂ ਵੀ। ਐਂ ਵੀ ਹੋ ਜਾਂਦਾ ਹੁੰਦਾ, ਹਰੇਕ ਚੀਜ਼ ਦਾ ਟਾਈਮ ਹੁੰਦਾ, ਟਾਈਮ ਤੋਂ ਬਾਅਦ ਉਹਦੀ ਥਾਂ ਤੇ ਕੋਈ ਹੋਰ ਆ ਜਾਂਦਾ ਹੁੰਦਾ। ਆ ਸਾਰੀਆਂ ਭੇਡਾਂ ਆਪਣੇ ਵੱਲ ਵੇਖੀ ਜਾਂਦੀਆਂ, ਇੱਧਰਲੀਆਂ ਨਹੀਂ। ਹੈਲੋ, ਗੁੱਡ, ਕੋਈ ਤਾਂ ਬੋਲ ਪੋ। ਚਲੋ ਇਹ ਨਹੀਂ ਬੋਲਦੀਆਂ। ਆਹ ਪਹਾੜਾਂ ਵੱਲ ਜਾਂਦੇ ਜਾਂਦੇ ਆਪਾਂ ਇੱਥੇ ਪਹੁੰਚੇ ਹਾਂ। ਇਹ ਬੋਰਡ ਤੇ ਲਿਖਿਆ ਗ੍ਰੇਟ ਈਸਟਰਨ ਡਰਾਈਵ। ਚਲੋ ਗੁੱਡ, ਇਹਦਾ ਮੈਨੂੰ ਪਤਾ ਨਹੀਂਗਾ, ਪਰ ਮੈਂ ਇਹਦੇ ਨਾਲ ਫੋਟੋ ਕਰਾ ਲਈ। ਤੇ ਬਸ ਸੱਤ ਕਿਲੋਮੀਟਰ ਹੋਰ ਰਹਿ ਗਿਆ। ਚੜ੍ਹਾਈਆਂ ਚੜ੍ਹੀ ਜਾਂਦੇ ਆ ਤੇ ਉਤਰੀ ਜਾਂਦੇ ਆ। ਇੱਕ ਆਇਆ ਹੈ ਡੈਵਲ ਇਨ ਦਾ ਡਾਰਕ। ਇਹ ਮੈਂ ਜਦੋਂ ਸ਼ੁਰੂ ਕੀਤਾ ਸੀ ਨਾ ਇਹ ਸਾਰਾ ਸਫ਼ਰ, ਉਦੋਂ ਵੀ ਮੈਂ ਇਹਦੇ ਬਾਰੇ ਸੁਣਿਆ ਸੀਗਾ। ਇਹ ਇੱਕ ਜਾਨਵਰ ਹੈ ਜਿਹੜਾ ਇੱਥੇ ਤਸਮਾਨੀਆ 'ਚ ਪਾਇਆ ਜਾਂਦਾ, ਇਹਦਾ ਨਾਮ ਹੈਗਾ ਤਸਮਾਨੀਅਨ ਡੈਵਲ। ਇਹਦਾ ਨਾਮ ਕੁਝ ਹੋਰ ਵੀ ਹੋਊਗਾ। ਤੇ ਇਹਦਾ ਮੂੰਹ ਹੁੰਦਾ ਹੈਗਾ ਚਾਮਚੜਿੱਕ ਵਰਗਾ, ਪਰ ਇਹ ਹੁੰਦਾ ਬਿੱਲੀ ਵਰਗਾ। ਉਹ ਜਿਹਾ ਹਿਸਾਬ ਕਿਤਾਬ ਹੈ। ਇਹ ਕਹਿੰਦੇ ਇੱਥੇ ਆਓ, ਇੱਥੇ ਆ ਕੇ ਵੇਖ ਲਓ, ਪਰ ਚਾਰ ਵਜੇ ਕਹਿੰਦੇ ਅਸੀਂ ਬੰਦ ਹੋ ਜਾਂਦੇ ਹਾਂ, ਸਾਢੇ ਨੌ ਤੋਂ ਚਾਰ ਵਜੇ ਤੱਕ। ਤੇ ਇਹ ਇੱਕ ਆਪਾਂ ਨੂੰ ਨਵਾਂ ਸਾਈਨ ਮਿਲਿਆ ਇੱਥੇ ਪੈਂਗੁਇਨ ਦਾ, ਵੇਖਦੇ ਅੱਗੇ ਜਾ ਕੇ ਮਿਲਦਾ ਕਿ ਨਹੀਂ ਮਿਲਦਾ। ਬਸ ਚਾਰ ਕਿਲੋਮੀਟਰ ਰਹਿ ਗਿਆ, ਆਹੀ ਚੜਾਈ ਆ ਲਾਸਟ, ਇਹ ਤਾਂ ਬਸ ਉਤਰਾਈ ਉਤਰਾਈ ਆ, ਸਾਰੇ ਪਿੰਡ ਨੂੰ ਸ਼ਹਿਰ ਨੂੰ ਉਤਰਾਈ ਆ ਫਿਰ ਅੱਗੇ। ਤੇ ਬਸ ਸਾਈਕਲ ਵੀ ਤਿੰਨ ਕਿਲੋਮੀਟਰ ਦੇ ਰਹਿ ਗਿਆ। ਇੱਧਰ ਸਾਹਮਣੇ ਸਮੁੰਦਰ, ਇੱਧਰ ਪਹਾੜ ਆ। ਬਸ ਆਹੀ ਚੜਾਈ ਚੜ੍ਹ ਕੇ ਫਿਰ ਉਤਰਾਈ ਤੇ ਫਿਰ ਆਪਣਾ ਕੈਂਪ ਗਰਾਊਂਡ। ਐਂ ਚੱਲੀ ਜਾਂਦਾ ਫਿਲਹਾਲ, ਜ਼ੋਰ ਪੂਰੇ ਜੋਰਾਂ ਸ਼ੋਰਾਂ ਤੇ ਲੱਗੀ ਜਾਂਦਾ। ਚਲੋ ਫੋਨ ਰੱਖਦਾ ਮੈਂ। ਤੇ ਆਹ ਹੈਗਾ ਆਪਣਾ ਇਹਦਾ ਟਿਕਾਣਾ ਬਿਸ਼ਨੋ ਬਿਸ਼ਨੋ, ਤੇ ਨਾਲ ਸਮੁੰਦਰ।
ਗੂਗਲ ਮੈਪ ਤੇ ਸਰਚ ਕਰਕੇ ਦੇਖਿਓ Saint Helen to Bicheno by bike, cycle ਤੇ। ਚੜਾਈ ਉਤਰਾਈ ਤੇ ਚੜਾਈ ਤੁਹਾਨੂੰ ਜ਼ਿਆਦਾ ਡਿਟੇਲ ਚ ਪਤਾ ਲੱਗੂਗੀ ਉੱਥੇ। ਬਾਕੀ ਗੁੱਡ ਆ, ਚਲੋ ਤਿੰਨ ਕਿਲੋਮੀਟਰ ਹੋਰ। बिश्नो में आप सभी का हार्दिक स्वागत है। एक तरफ पहाड़, एक तरफ समुद्र, ਵਿਚਾਲੇ ਹੈ ਪਿੰਡ। क्या बात है। ढलान शुरू हो गई है, अब हंसी आ गई ही है चेहरे पे। ਸਾਈਕਲ ਕਹਿੰਦੇ ਚਲਾ ਲਓ ਪਰ ਘੋੜੇ ਨਹੀਂ ਲੈ ਕੇ ਜਾਣੇ ਤੁਸੀਂ, ਹਾਰਸਸ ਪ੍ਰੋਹਿਬਿਟਡ ਹੈ। ਅੱਗੇ ਕੰਗਾਰੂ ਆ ਸਕਦੇ ਆ। ਇੱਧਰ ਸਮੁੰਦਰ, ਇੱਧਰ ਲੋਕਾਂ ਨੇ ਘਰ ਪਾਏ ਹੋਏ ਸਮੁੰਦਰ ਦੇ ਸੀ ਵਿਊ ਫੇਸ ਕਰਕੇ। ਪੰਪ ਆਇਆ, ਪੰਪ ਤੋਂ ਪਹਿਲਾਂ ਕੁਝ ਖਾਣੇ ਆ, ਫਿਰ ਉਧਰ ਜਾਂਦੇ ਆ। ਭੁੱਖ ਲੱਗੀ ਹੋਈ ਹੈ ਬਹੁਤ ਜ਼ਿਆਦਾ, ਤਾਂ ਇੱਥੇ ਕੁਝ ਖਾਣ ਨੂੰ ਮਿਲ ਜੂਗਾ। ਪਾਈ ਫੇਸ ਆ, ਪਾਈ ਪੂਈ ਮਿਲ ਜੂ ਕੋਈ ਨਾ ਕੋਈ। ਤੇ ਇੱਥੋਂ ਇੱਕ ਇਹਨੂੰ ਕਹਾਂਗੇ ਚੀਜ਼ ਐਂਡ ਸਪਿਨਚ ਤੇ ਨਾਲ ਇਹਦੇ ਸੌਸ। ਤੇ ਬਾਈ ਅੰਦਰੋਂ ਪਾਕਿਸਤਾਨ ਸੀ, ਉਹਨੇ ਵਾਹਵਾ ਕੁਝ ਦੱਸਿਆ ਇੱਥੇ। ਕਹਿੰਦਾ ਪੈਂਗੁਇਨ ਵੀ ਆਉਂਦੇ ਆ ਤੇ ਰਾਤ ਨੂੰ ਪਾਣੀ ਦੇ ਵਿੱਚ ਲਾਈਟਾਂ ਵੀ ਹੁੰਦੀਆਂ, ਤੇ ਉਹ ਆਪਾਂ ਦੇਖਾਂਗੇ ਜੇ ਟਰਾਈ ਕਰਕੇ, ਜੇ ਹੋ ਸਕਿਆ ਤਾਂ। ਫਿਲਹਾਲ ਆ ਖਾਧਾ ਜਾਊਗਾ। ਤੇ ਆਹ ਹੈਗਾ ਆਪਣਾ ਅੱਜ ਰਾਤ ਦਾ ਟਿਕਾਣਾ, Bicheno East Coast Holiday Park. ਚਲੋ ਜੀ, ਰਿਸੈਪਸ਼ਨ ਤੇ ਚੱਲਦੇ ਆ। ਆਹ ਆਫਿਸ ਹੈ ਇਹਨਾਂ ਦਾ, ਤੇ ਹਰ ਵਾਰ ਜਿਹੜਾ ਆਪਾਂ ਨੂੰ ਥਾਂ ਮਿਲ ਗਈ ਹੈ, ਐਤਕੀ ਮਿਲੀ ਹੈ ਚਾਲੀ ਨੰਬਰ, ਨਹੀਂ ਤਰਵੰਜਾ ਨੰਬਰ। ਤੇ ਇਹਦੇ ਪਿੱਛੇ ਟਾਇਲਟ ਹੈ ਤੇ ਇੱਧਰ ਕਿਚਨ ਹੈ ਤੇ ਇੱਧਰ ਲਾਂਡਰੀ ਹੈ। ਤੇ ਨਾਲ ਇਹਨਾਂ ਨੇ ਆਪਾਂ ਨੂੰ ਆ ਦਿੱਤਾ, ਕਹਿੰਦੇ ਤੁਸੀਂ ਇੱਥੇ ਆ ਕੇ ਸਮੁੰਦਰ ਦੇਖ ਸਕਦੇ ਹੋ, ਇੱਥੇ ਤੁਹਾਨੂੰ ਪੈਂਗੁਇਨਸ ਦੇਖ ਸਕਦੇ ਆ। ਆਹ ਡੈਨਿਸਨ ਬੀਚ ਹੈਗੀ ਹੈ। ਤੇ ਇੱਕ ਮੇਰੇ ਕੋਲ ਵੀਹ ਡਾਲਰ ਪਏ ਸੀ, ਉਹਦੇ ਮੈਂ ਸਿੱਕੇ ਲੈ ਲਏ ਤੇ ਕੱਪੜੇ ਧੋਣ ਲਈ ਇਹ ਕੰਮ ਆਉਂਦੇ ਮਸ਼ੀਨ ਦੇ ਵਿੱਚ। ਐਂ ਹਿਸਾਬ ਕਿਤਾਬ ਹੈ। ਹੁਣ ਆਪਾਂ ਆਪਦੇ ਕੈਂਪ ਗਰਾਊਂਡ ਚੁਰੰਜਾ ਨੰਬਰ ਵੱਲ ਜਾਂਦੇ ਹਾਂ। ਤੇ ਅੱਛਾ, ਮੈਂ ਆ ਵੀ ਲੈ ਲਈ। ਇਹ ਮੈਂ ਲੱਭੀ ਜਾਂਦਾ ਸੀਗਾ ਛੋਟੇ ਛੋਟੇ ਪਾਊਚ ਕੱਪੜੇ ਧੋਣ ਵਾਸਤੇ, ਤੇ ਇੱਥੇ ਮੈਨੂੰ ਇੱਕ ਡਾਲਰ ਦਾ ਇੱਕ ਮਿਲ ਗਿਆ, ਮੈਂ ਤਿੰਨ ਲੈ ਲਏ, ਕਿਉਂਕਿ ਜਿਹੜਾ ਵੱਡਾ ਮਿਲਦਾ ਪਿਆ ਸੀ ਨਾ ਉਹ ਦੁਕਾਨਾਂ ਤੇ ਦੂਜਿਆਂ ਤੇ, ਉਹ ਵੱਡਾ ਮਿਲਦਾ ਪਿਆ ਸੀਗਾ ਤੇ ਉਹ ਚੱਕਣਾ ਕਰਨਾ ਔਖਾ ਹੁੰਦਾ ਸੀਗਾ। ਆਹ ਛੋਟੇ ਛੋਟੇ ਵਧੀਆ, ਇਹਦੇ ਵਿੱਚ ਆ ਜਾਣਗੇ ਨਿੱਕੇ ਬੈਗ 'ਚ। ਆਹ ਆਪਣੀ ਥਾਂ ਹੈਗੀ ਅੱਜ ਦੀ, ਤਰਵੰਜਾ ਨੰਬਰ। ਤੇ ਬਾਕੀ ਤੁਹਾਨੂੰ ਇਹ ਸਾਰਾ ਸਫ਼ਰ ਕਿਵੇਂ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਕਰ ਦਿਆ ਕਰੋ ਤੇ ਨਾਲੇ ਕਮੈਂਟ ਕਰ ਦਿਆ ਕਰੋ, ਤੇ ਜੇ ਹੋ ਸਕਦਾ ਤਾਂ ਕਿਸੇ ਗਰੁੱਪ 'ਚ ਪਾ ਦੋਗੇ ਤਾਂ ਜ਼ਿਆਦਾ ਵਧੀਆ ਗੱਲ ਹੈਗੀ ਹੈ। ਤੇ ਅੱਜ ਰਾਤ ਨੂੰ ਆਪਾਂ ਜਾ ਕੇ ਵੇਖਾਂਗੇ ਉੱਥੇ ਜਿਹੜੀ ਆਪਣੀ ਉਹ ਕੈਂਪ ਗਰਾਊਂਡ ਹੈ, ਕੈਂਪ ਗਰਾਊਂਡ ਕੀ ਜਾਂਦਾ, ਉਹ ਬੀਚ ਹੈ। ਬੀਚ ਦੇ ਉੱਪਰ ਜੇਕਰ ਪਾਣੀ ਉੱਥੇ ਚਮਕਦਾ ਹੋਇਆ ਤਾਂ ਆਪਾਂ ਜ਼ਰੂਰ ਵੇਖਾਂਗੇ। ਤੇ ਮੈਂ ਟੈਂਟ ਇੱਥੇ ਲਾਉਂਗਾ, ਇੱਥੇ ਸੋਚਦਾ ਪਿਆ ਇੱਥੇ ਲਾਉਣ ਨੂੰ, ਇੱਥੇ ਕਿਉਂਕਿ ਸਮਤਲ ਜਿਹੀ ਥਾਂ ਹੈਗੀ ਹੈ, ਇੱਧਰ ਉੱਚੀ ਨੀਵੀਂ ਥਾਂ ਹੈਗੀ ਹੈ, ਤਾਂ ਇੱਥੇ ਲਾ ਲੈਣਾ ਟੈਂਟ ਆਪਾਂ ਤੇ ਫੋਨ ਨੂੰ ਚਾਰਜ ਉੱਥੇ ਲਾਉਣਾ ਹੈਗਾ। ਹਾਂ, ਉੱਥੇ ਹੀ ਹੋਊਗੀ ਥਾਂ ਆਪਣੀ।
ਬਿਸ਼ਨੋ ਪਹੁੰਚ ਗਏ ਆਪਾਂ। ਸੋਹਣੀ ਥਾਂ ਹੈ, ਸੋਹਣਾ ਸ਼ਹਿਰ ਹੈ, ਪਿੰਡ ਟਾਊਨ ਕਹਿ ਸਕਦੇ ਆਪਾਂ। ਆਸੇ ਪਾਸੇ ਉਹ ਪਹਾੜ ਹੈਗੇ ਆ, ਇੱਧਰ ਵੀ ਪਹਾੜ ਹੈ ਤੇ ਇੱਧਰ ਬੀਚ ਹੈ, ਤੇ ਇੱਥੇ ਪੈਂਗੁਇਨਸ ਵੀ ਹੈਗੇ, ਉਹ ਵੀ ਦੇਖਦੇ ਹਾਂ ਜਾ ਕੇ। ਚੱਕ ਗੁੱਡ। ਤੇ ਹੁਣ ਮੈਂ ਇੱਥੇ ਬੈਠਾ ਪਿਛਲੇ ਵੀਹ ਪੱਚੀ ਮਿੰਟ ਤੋਂ, ਨਹਾ ਧੋ ਕੇ ਕੱਪੜੇ ਧੋ ਲਏ ਸੀਗੇ, ਕੱਪੜੇ ਸੁੱਕਣੇ ਪਾਏ ਹੋਏ ਆ, ਸਾਈਕਲ ਤੇ ਪਾ ਲਏ ਮੈਂ, ਕੋਈ ਚੱਕਰ ਨਹੀਂ। ਤੇ ਸੋਹਣਾ ਮੌਸਮ ਹੈ ਇੱਥੇ, ਸਫ਼ਰ ਬਹੁਤ ਵਧੀਆ ਰਿਹਾ ਆਪਣਾ। ਮੈਨੂੰ ਉਮੀਦ ਨਹੀਂ ਸੀਗੀ ਮੈਂ ਇੱਥੇ ਪਹੁੰਚ ਜਾਊਂਗਾ, ਪਰ ਅੰਦਰੋਂ ਐ ਸੀਗਾ ਵੀ ਮੈਂ ਬੁਕਿੰਗ ਨਹੀਂ ਕਰਾਈ ਕਿਤੇ ਵੀ। ਮੈਨੂੰ ਐ ਸੀਗਾ ਵੀ ਮੈਂ ਰਾਹ 'ਚ ਕਿਤੇ ਵੀ ਰੁਕਣਾ ਪੈ ਗਿਆ ਮੈਂ ਉੱਥੇ ਰੁਕ ਜਾਊਂਗਾ, ਤੇ ਪਰ ਇੱਥੇ ਆਉਣਾ ਸੀ, ਇਹ ਮੇਰੀ ਡੈਸਟੀਨੇਸ਼ਨ ਸੀਗੀ। ਤੇ ਪਹਿਲਾਂ ਉਹ ਪੰਪ ਜਿਹਾ ਜਿੱਥੇ ਆਇਆ ਸਟਾਰਟਿੰਗ ਦੇ ਵਿੱਚ, ਜਿੱਥੋਂ ਪਾਣੀ ਲਿਆ ਸੀਗਾ, ਉੱਥੇ ਪਹਿਲਾਂ ਮੈਂ ਹਿਸਾਬ ਕਿਤਾਬ ਲਾਇਆ ਸੀਗਾ ਵੀ ਮੈਂ ਉੱਥੇ ਰੁਕੂੰਗਾ, ਉੱਥੇ ਮੈਂ ਛੇਤੀ ਪਹੁੰਚ ਗਿਆ। ਫਿਰ ਅੱਗੇ ਆ ਕੇ ਇੱਕ ਡਗਲਸ ਬੀਚ ਆਉਂਦੀ ਹੈ, ਡਗਲਸ ਸਹੀ ਹੈ ਨਾ, ਲਗੂਨ ਬੀਚ। ਮੈਂ ਸੋਚਿਆ ਸੀ ਫਿਰ ਉੱਥੇ ਲਗੂਨ ਬੀਚ ਤੇ ਰਹੂੰਗਾ। ਉੱਥੋਂ ਹੀ ਫਿਰ ਮੈਂ ਹੌਲੀ ਹੌਲੀ ਕਰਦਾ ਕਰਦਾ ਇੱਥੇ ਪਹੁੰਚ ਗਿਆ ਮੈਂ। ਜ਼ੋਰ ਤਾਂ ਬਹੁਤ ਲੱਗਿਆ, ਪਰ ਅੱਜ ਪਹੁੰਚ ਗਿਆ ਮੈਂ। ਵਧੀਆ ਜ਼ੋਰ ਲਾਉਣ ਹੀ ਆਏ ਹੋਏ ਆਪਾਂ ਇੱਥੇ। ਤੇ ਇੱਥੇ ਫਿਰ ਆਈ ਜੀ ਏ ਬਣਿਆ ਹੋਇਆ, ਆਈ ਜੀ ਏ ਜਾ ਕੇ ਮੈਂ ਦੁੱਧ ਲਿਆਂਦਾ ਸੀਗਾ ਤੇ ਬ੍ਰੈਡ ਮੇਰੇ ਕੋਲ ਪਈ ਆ, ਆਂਡੇ ਲਿਆਂਦੇ ਸੀਗੇ। ਬਾ ਬਾਕੀ ਕੱਪੜੇ ਧੋ ਲਏ, ਸਾਰਾ ਕੁਝ ਨਹਾ ਧੋ ਲਿਆ ਮੈਂ, ਫਰੈਸ਼ ਹੋ ਕੇ ਜਮਾਂ, ਫੋਨ ਫੋਨ ਚਲਾ ਲਿਆ। ਕੱਲ੍ਹ ਨੂੰ ਆਪਾਂ ਇੱਥੋਂ ਨਾਲ ਹੀ ਜਾਣਾ ਹੈਗਾ, ਇੱਕ ਪਿੰਡ ਹੈਗਾ ਤੇ ਦੋ ਢਾਈ ਘੰਟੇ ਦੀ ਵਾਟ ਹੈਗੀ ਹੈ ਸਾਰੀ। ਉਹ ਤੋਂ ਅੱਗੇ ਫਿਰ ਆਪਾਂ ਨੂੰ ਖਾਸੀ ਦੂਰ ਪੈ ਜਾਣਾ, ਤਾਂ ਕਰਕੇ ਆਪਣੇ ਦੋ ਢਾਈ ਘੰਟੇ ਦੂਰ ਹੀ ਰੁਕਣਾ ਪੈਣਾ। ਬਾਕੀ ਹਜੇ ਮੈਂ ਹੋਰ ਸੋਚ ਵਿਚਾਰ ਕਰੀ ਜਾਂਦਾ ਵੀ ਕੀ ਕਰ ਸਕਦੇ ਹਾਂ। ਤੇ ਬਸ ਵਧੀਆ, ਜੇ ਤੁਹਾਨੂੰ ਇਹ ਸਾਰਾ ਸਫ਼ਰ ਵਧੀਆ ਲੱਗਿਆ ਤੁਸੀਂ ਲਾਈਕ ਕਰ ਦਿਆ ਕਰੋ, ਕਮੈਂਟ ਦੋ ਤਿੰਨ ਹੀ ਆਉਂਦੇ ਆ ਨਾ ਮੈਨੂੰ, ਤੇ ਕਮੈਂਟ ਪਲੀਜ਼ ਕਰ ਦਿਆ ਕਰੋ। ਵੇਖਦੇ ਆ ਮੈਨੂੰ, ਮੈਨੂੰ ਫੋਨ ਵੀ ਆਉਂਦੇ ਆ ਤੇ ਮੈਨੂੰ ਆਪਣੇ ਲੋਕੀ ਵੇਖਦੇ ਵੀ ਆ ਵੀਡੀਓ, ਪਰ ਕਮੈਂਟ ਨਹੀਂ ਕਰਦੇ। ਤੇ ਕੋਈ ਗੱਲ ਨਹੀਂ, ਚਲੋ ਜ਼ਰੂਰ ਕਰਿਆ ਕਰੋ ਨਾ ਜਦੋਂ ਵੀ ਸਮਾਂ ਲੱਗਿਆ। ਤੇ ਹੁਣ ਇੱਥੇ ਹਨੇਰਾ ਹੋਊਗਾ ਨਾ, ਹਨੇਰਾ ਹੋ ਗਿਆ ਤਾਂ ਸਮੁੰਦਰ ਰਾਤ ਨੂੰ ਜਗਦਾ ਹੁੰਦਾ ਹੈਗਾ, ਤੇ ਜੇਕਰ ਹਿੰਮਤ ਜੀ ਹੋਈ ਤਾਂ ਫਿਰ ਉੱਥੇ ਜਾ ਕੇ ਆਊਂਗਾ, ਨਹੀਂ ਤਾਂ ਕੋਈ ਚੱਕਰ ਨਹੀਂ ਗਾ, ਆਪਾਂ ਅੱਗੇ ਵਧਾਂਗੇ। ਪੈਂਗੁਇਨ ਆਉਂਦੇ ਇੱਥੇ, ਵੇਲ ਮੱਛੀਆਂ ਆਉਂਦੀਆਂ ਤੇ ਡੋਲਫਿਨ ਆਉਂਦੀਆਂ, ਤੇ ਇੱਕ ਰਾਤ ਨੂੰ ਪਾਣੀ ਜਗਦਾ ਹੈਗਾ। ਪਾਣੀ ਜਗਣ ਵਾਲਾ ਤਾਂ ਮੈਨੂੰ ਵਧੀਆ ਲੱਗਦਾ ਹੈਗਾ, ਜੇਕਰ ਮੇਰੇ 'ਚ ਹਿੰਮਤ ਜੀ ਹੋਈ ਮੈਂ ਤਾਂ ਜਾ ਕੇ ਆਊਂਗਾ, ਤੇ ਨਹੀਂ ਤਾਂ ਕੋਈ ਚੱਕਰ ਨਹੀਂ ਗਾ, ਫਿਰ ਕਦੇ ਦੇਖ ਲਾਂਗੇ ਨਾ।
ਮੈਂ ਬੈਠਾ ਮੈਂ ਲੱਤ ਤੇ ਲੱਤ ਧਰ ਕੇ, ਤੇ ਇਧਰਲੇ ਪਾਸੇ ਕੈਰਾਵਨ ਹੀ ਕੈਰਾਵਨ ਆ ਤੇ ਵਿਚਾਲੇ ਆਪਣੀ ਆਹ ਕੈਰਾਵਨ ਖੜੀ ਆ। ਠੀਕ ਹੈ ਜੀ, ਜੇਕਰ ਮੈਂ ਉੱਥੇ ਗਿਆ ਸਮੁੰਦਰ ਤੇ ਤਾਂ ਮੈਂ ਇਸ ਤੋਂ ਬਾਅਦ ਕਲਿੱਪ ਪਾ ਦੂੰਗਾ, ਨਹੀਂ ਤਾਂ ਫਿਰ ਸਮਝ ਲਿਓ ਵੀ ਇੱਥੇ ਵੀਡੀਓ ਖਤਮ ਹੋ ਗਈ। ਤੇ ਕੱਲ ਨੂੰ ਮਿਲਦੇ ਆ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਰਾਤ ਦਾ ਵੇਲਾ ਹੋ ਗਿਆ, ਮੈਂ ਉਹ ਪਿੱਛੇ ਸਮੁੰਦਰ ਵੇਖਣ ਆਇਆ ਸੀਗਾ ਤੇ ਉੱਥੇ ਨਹੀਂ ਬਲੂ ਲਾਈਟ ਹੈ ਨਹੀਂਗੀ। ਉਹ ਕਹਿੰਦੇ ਇੱਥੋਂ ਸੱਤ ਅੱਠ ਕਿਲੋਮੀਟਰ ਇੱਧਰ ਜਾਣਾ ਪਊਗਾ, ਉੱਥੇ ਜਾ ਕੇ ਬਲੂ ਲਾਈਟ ਮਿਲੂਗੀ, ਇੱਥੇ ਨਹੀਂ ਮਿਲਣੀ। ਤੇ ਉੱਧਰ ਜਾਣਾ ਸੇਫ ਨਹੀਂ ਹੈ ਰਾਤ ਨੂੰ। ਸੋ ਚੱਲਦੇ ਹਾਂ ਆਪਾਂ ਆਪਦੇ ਕੈਂਪ ਗਰਾਊਂਡ ਵੱਲ। ਜਮਾਂ ਕੈਂਪ ਸਾਈਟ ਦੇ ਨਾਲ ਹੀ ਹੈ ਇਹ ਬੀਚ, ਸੱਤ ਕੁ ਮਿੰਟ ਦੀ ਦੂਰੀ ਤੇ।